ਬੁਲਾ ਉਹਨੂੰ।
ਨਹੀਂ ਜੀ, ਮੈਂ ਤਾਂ ਕਹਿਣਾ ਮਾਸਟਰ ਦਾ ਮੁੰਡਾ। ਹਾਂ ਹਾਂ, ਇਹ ਜਿਹੜਾ ਟੂਮਾ ਲੈ ਗਿਆ ਜਾ ਕੇ ਉਹ ਇਕੱਠੀ
ਦੀ ਗੱਲ ਤਾਂ ਫੇਰ ਆ ਵੀ ਨੂੰ ਘਰੋਂ ਨਾ ਕੁਛ ਦੇਣ ਵੇਚਣ ਉਹਦੀ ਮਾਂ ਆ।
ਕਰ ਲਿਆ। ਆ ਭਾਈ ਦੀ ਵੀ ਕਰਨੇ ਆ ਜਾ ਗੁਰਦੀਪ, ਤੂੰ ਵੀ ਤਾਂ ਭੈਣ ਦੇ ਯਾਰ ਲਾਉਂਦਾ ਸੀ। ਇਹ ਦੋ ਤਿੰਨ ਬੰਦੇ ਇੱਕ ਮਿੰਟ ਝੋਟ ਦੇ ਦੇਵਾ ਕਰ ਲੋਟ। ਉਹਦਾ ਜਮੀ ਲਾਉਂਦਾ ਭੈਣ ਦਾ।
ਅ, ਨਸ਼ਿਆਂ ਬਾਰੇ ਕੀ ਅ, ਜਿਹੜੇ ਉਹ ਨੇ ਕਰ ਰਹੇ ਹੋ ਨਸ਼ਾ ਤੁਸੀਂ?
ਹਾਂ ਜੀ, ਨਸ਼ਾ ਕਰ ਰਹੇ ਹਾਂ ਜੀ ਤਿੰਨ ਚਾਰ ਸਾਲ ਤੋਂ ਜੀ।
ਕਿੰਨੇ ਚਿਰ ਤੋਂ? ਹੂੰ। ਫਿਰ ਇਹ ਕੀ ਕਿਉਂ ਬਾਹਰ ਕਿਉਂ ਨਹੀਂ ਨਿਕਲ ਰਹੇ?
ਬਾਹਰ ਜੀ ਨਿਕਲਣ ਦੀ ਕੋਸ਼ਿਸ਼ ਤਾਂ ਬਹੁਤ ਕੀਤੀ ਹੈ ਜੀ, ਪਰ ਫਿਰ ਵੀ ਜਦੋਂ ਯਾਰ ਦੋਸਤ ਮਿਲ ਜਾਂਦੇ ਨੇ ਜਾਂ ਸਾਨੂੰ ਦੁਬਾਰੇ ਤੋਂ ਫੇਰ ਨਸ਼ਾ ਮਿਲਣ ਲੱਗ ਜਾਂਦਾ। ਪਹਿਲਾਂ ਬੰਦ ਸੀਗਾ ਸਾਰੇ ਕਿਤੇ ਹੀ, ਜਿਹੜਾ ਯੁੱਧ ਚਲਾਇਆ ਸੀਗਾ ਯੁੱਧ ਨਸ਼ਿਆਂ ਵਿਰੁੱਧ, ਪਹਿਲਾਂ ਕੁਝ ਟਾਈਮ ਨਸ਼ੇ ਦਾ ਫਰਕ ਪਿਆ ਜੀ, ਦੇਣ ਤੋਂ ਹਟ ਗਏ ਤੇ ਹੁਣ ਦੁਬਾਰਾ ਤੋਂ ਫੇਰ ਉੱਕਣੇ ਸ਼ੁਰੂ ਹੋ ਗਏ ਜੀ।
ਕਿੱਥੋਂ ਲੈ ਕੇ ਆ ਰਹੇ ਹੋ ਨਸ਼ਾ?
ਨਸ਼ਾ ਜੀ ਜੌਲੀਆਂ ਤੋਂ ਵੀ ਲੈ ਆਉਂਦੇ ਹਾਂ, ਹੋਰ ਆਲੇ ਦੁਆਲੇ ਦੇ ਪਿੰਡਾਂ ਤੋਂ ਵੀ ਲੈ ਆਉਂਦੇ ਹਾਂ।
ਅ, ਰੋਟੀ ਛੰਨਾ ਵੀ ਜਾਂਦੇ ਹੋ ਉੱਥੇ?
ਹਾਂ ਜੀ, ਰੋਟੀ ਸੰਨਾ ਤੋਂ ਵੀ ਕਈ ਵਾਰੀ ਮਿਲ ਜਾਂਦਾ ਜੀ।
ਨਹੀਂ, ਪੁਲਿਸ ਦਾ ਡਰ ਨਹੀਂ ਹੈਗਾ?
ਪੁਲਿਸ ਦਾ ਡਰ ਹੁੰਦਾ ਵੀ ਹੈ ਜੀ, ਪੁਲਿਸ ਬੈਠੀ ਵੀ ਰਹਿੰਦੀ ਹੈ ਜੀ ਉੱਥੇ ਨੇੜੇ, ਪਰ ਪਰ ਵਿਕੀ ਫਿਰ ਵੀ ਜਾਂਦਾ ਜੀ।
ਹੂੰ। ਹੂੰ। ਲੇਕਿਨ ਵਿਕ ਜਾਂਦਾ। ਜੇਕਰ ਸਰਕਾਰ ਮਦਦ ਕਰੇ ਨਸ਼ਾ ਛੱਡ ਦੋਗੇ?
ਹਾਂ ਜੀ, ਨਸ਼ਾ ਛੱਡ ਦਾਂਗੇ ਜੀ।
ਜਿਹੜੇ ਅ, ਤੁਸੀਂ ਘਰ ਦਾ ਸਮਾਨ ਵੇਚਣ ਲੱਗ ਗਏ, ਫਿਰ ਇਹਦੇ ਪਰਿਵਾਰ ਪੀ- ਪਰਿਵਾਰ ਵੀ ਤੁਹਾਡਾ ਪੀੜਤ ਹੋ ਗਿਆ, ਹੁਣ ਤਾਂ ਕਾਫੀ ਪਰੇਸ਼ਾਨ ਆ, ਗਹਿਣੇ ਵੇਚੇ ਤੁਸੀਂ।
ਹਾਂ ਜੀ, ਪਰਿਵਾਰ ਦੇ ਜਿਹੜੇ ਮੇਰੇ ਜੀਅ ਨੇ ਜੀ, ਉਹ ਸਾਰੇ ਮੇਰੇ ਤੋਂ ਦੁਖੀ ਨੇ, ਗਾਲਾਂ ਕੱਢਦੇ ਨੇ ਜੀ, ਘਰੋਂ ਮੈਨੂੰ ਬੇਦਖਲ ਕਰਤਾ ਜੀ ਉਹਨਾਂ ਨੇ।
ਹੂੰ।
ਫਿਰ ਗਹਿਣੇ ਕਦੋਂ ਚ- ਚੋਰੀ ਕੀਤੇ, ਕਿੱਥੇ ਵੇਚ ਕੇ ਆਏ?
ਗਹਿਰੇ ਗਹਿਣੇ ਜੀ ਵੀਰਵਾਰ ਨੂੰ ਚੋਰੀ ਕੀਤੇ ਤੀ ਅਤੇ ਜੀ ਭਾਰਸੋਂ ਵੇਚ ਕੇ ਆਏ ਤੀ।
ਹੂੰ ਪਾਸ ਵੇਚ ਕੇ ਆਏ?
ਹਾਂ ਜੀ।
ਕਿਹਨੂੰ, ਸੁਨਿਆਰੇ ਨੂੰ?
ਸੁਨਿਆਰ ਨੂੰ।
ਕੀ ਕਹਿੰਦੇ, ਕਿੰਨੇ ਦੇ ਵੇਚੇ?
ਉਹ ਜੀ ਗਹਿਣੇ ਚਾਲੀ ਹਜ਼ਾਰ ਦੇ ਮੁੱਲ ਤੀ ਜੀ ਉਹਨਾਂ ਦਾ, ਉਹ ਸੁਨਿਆਰ ਨੇ ਸਾਨੂੰ ਵੀਹ ਹਜ਼ਾਰ ਰੁਪਏ ਦਿੱਤਾ ਜੀ।
ਹੂੰ ਤੁਹਾਡਾ ਮੋਬਾਈਲ ਫੋਨ ਫਿਰ ਕਿ ਉੱਥੇ ਹੀ ਰੱਖ ਲਿਆ?
ਹਾਂ ਜੀ, ਮੋਬਾਇਲ ਫੋਨ ਮੇਰਾ ਉਹਨਾਂ ਨੇ ਲਵੀ ਰੱਖ ਲਿਆ ਵੀ ਪੈਸੇ ਦੇ ਜੀ, ਵੀ ਆਪਦਾ ਮੋਬਾਇਲ ਫੋਨ ਲੈ ਜੀ।
ਹੁਣ ਸਰਕਾਰ ਤੋਂ ਕੀ ਮੰਗ ਕਰਦੇ ਹੋ ਵੀ ਕਿਸ ਤਰ੍ਹਾਂ ਨਸ਼ੇ ਦਲਦਲ 'ਚ ਨੌਜਵਾਨ ਨਿਕਲਣ?
ਸਰਕਾਰ ਨੂੰ ਮੇਰੀ ਇਹੀ ਮੰਗ ਆ ਜੀ ਵੀ ਸਾਡੇ ਸਾਰੇ ਨੌਜਵਾਨਾਂ ਬਾਰੇ ਕੁਛ ਸੋਚਿਆ ਜਾਵੇ, ਵੀ ਸਾਡਾ ਨਸ਼ਾ ਛੁਡਾਉਣ ਦੀ ਕੋਸ਼ਿਸ਼ ਕੀਤੀ ਜਾਵੇ। ਅਸੀਂ।
ਮਾਤਾ ਜੀ, ਇਹ ਜਿਹੜਾ ਅ, ਤੁਹਾਡਾ ਮੁੰਡਾ ਅ, ਕਿੰਨੇ ਚਿਰ ਤੋਂ ਜਿਹੜਾ ਨਸ਼ਾ ਕਰ ਰਿਹਾ ਤੇ ਅ, ਕੀ ਇਸ, ਅ, ਅੱਜ ਕਿਹੜਾ ਕੀ ਵਾਰਦਾਤ ਹੋਈ ਜਿਹੜੀ?
ਵਾਰਦਾਤ ਇਹੀ ਹੋਈ ਹੈ ਜੀ, ਮੇਰੇ ਗਹਿਣੇ ਚੱਕੇ ਗਏ ਪੇਟੀ 'ਚੋਂ, ਵੀ ਅਸੀਂ ਘਰ ਨਹੀਂ ਤੇ ਗਏ। ਇਹਨੇ ਸੋਚਿਆ ਵੀ ਕੋਈ ਘਰੇ ਹੈ ਨਹੀਂ ਜੀ, ਗਹਿਣੇ ਚੱਕ ਕੇ ਭਾਰਸੋਂ ਸੁਨਿਆਰ ਨੂੰ ਵੇਚਤੇ। ਫਿਰ ਹੁਣ ਜਿਹੜੇ ਨਾਲ ਤੇ ਜੀ ਉਹ ਖਾ ਕੇ ਉਹ ਸਾਥ ਨਹੀਂ ਦੇ ਰਹੇ ਹੈਗੇ, ਹੁਣ ਸਾਨੂੰ ਉਹ ਮਿਲਣੇ ਚਾਹੀਦੇ ਨੇ ਦੁਬਾਰੇ। ਮੈਂ ਤਾਂ ਇਹੀ ਕਹਿੰਦੀ ਹਾਂ ਵੀ ਨਸ਼ਾ ਵੀ ਹੁਣ ਬੰਦ ਹੋਣਾ ਚਾਹੀਦਾ ਜੀ, ਵੱਧ ਤੋਂ ਵੱਧ ਹੀ ਮਿਲਦਾ ਉਰੇ ਨਸ਼ਾ।
ਸਰਕਾਰ ਤਾਂ ਕਹਿੰਦੀ ਹੈ ਨਸ਼ਾ ਖਤਮ ਹੋ ਗਿਆ ਪਿੰਡਾਂ 'ਚ।
ਨਾ ਜੀ ਨਾ, ਜਮ੍ਹਾਂ ਖਤਮ ਨਹੀਂ ਹੋਇਆ, ਸਰਕਾਰ ਤਾਂ ਐਵੇਂ ਹੀ ਕਹਿੰਦੀ ਹੈ ਜੀ। ਮਾਵਾਂ ਨੂੰ ਆ ਕੇ ਸੇੜ ਲੈਣ ਇੱਥੇ, ਭੈਣਾਂ ਨੂੰ ਸੇੜ ਲੈਣ ਵੀ ਕੀ ਕਜੀਏ ਹੁੰਦੇ ਨੇ, ਗਲ ਤੋਂ ਫੜਦੇ ਨੇ ਮੁੰਡੇ, ਗਲ ਤੋਂ ਫੜਦੇ ਨੇ, ਦੇ ਦੇ ਮੰਮੀ ਪੈਸੇ, ਦੇ ਦੇ ਮੰਮੀ ਪੈਸੇ, ਜੇ ਨਹੀਂ ਦਿੰਦੇ ਗਲ ਤੋਂ ਫੜਦੇ ਨੇ, ਚੱਕ ਕੇ ਸਿਲੰਡਰ ਵੇਚ ਦਿੰਦੇ ਨੇ, ਐਲ ਸੀ ਡੀਆਂ ਵੇਚਦੇ ਨੇ, ਪੱਖੇ ਸਾਡੇ, ਰਜਾਈਆਂ, ਕੁਛ ਨਹੀਂ ਛੱਡਿਆ।
ਤੁਹਾਡੇ ਬੇਟੇ ਨੇ ਕਿੱਥੇ ਵੇਚਿਆ ਜਿਹੜਾ, ਕਿੰਨੇ ਗਹਿਣੇ ਸੀ, ਕੀ ਸੀ?
ਇਹ ਪਰਸੋਂ ਵੇਚੇ ਨੇ ਜੀ ਸੁਨਿਆਰ ਕੋਲੇ। ਹਾਂ, ਚਾਰ ਗੇ- ਦੋ ਸਾਂਪਾਂ, ਇੱਕ ਸਾਂਪ ਤਾਂ ਚੱਲ ਮੁੱਕਰੇ ਗਿਆ, ਚੱਲ ਉਹਦਾ ਤਾਂ ਉਹ ਨਹੀਂ, ਚੱਲ ਇੱਕ ਸਾਂਪ ਜੀ, ਕਾਂਟੇ, ਪੈਰਾਂ ਦੇ ਝਾਂਜਰਾਂ।
ਉੱਥੇ ਵੇਚੇ, ਕਿੰਨੇ ਪੈਸੇ ਲਏ?
ਹਾਂ, ਵੀਹ ਹਜ਼ਾਰ ਲਏ ਨੇ ਜੀ।
ਫਿਰ ਅੱਗੇ ਵੀਹ ਹਜ਼ਾਰ ਤੁਹਾਨੂੰ ਮੋੜਿਆ, ਕੀ ਕੀਤਾ ਉਹਨੇ ਵੀ?
ਨਾ ਜੀ, ਉਹਨੇ ਨਸ਼ਾ ਕਰਿਆ, ਆਪਦੇ ਟੀਕੇ ਲਾਏ ਨੇ, ਸਾਨੂੰ ਪੰਜੀ ਨਹੀਂ ਮੋੜੀ। ਹਾਂ, ਉਹਨੇ ਆਪਦੇ ਟੀਕੇ ਲਾਏ ਨੇ, ਨਾਲ ਦਿਆਂ ਨੂੰ ਖਵਾਏ ਨੇ, ਨਾਲ ਦੇ ਖਾ ਕੇ ਹੁਣ ਫਰਾਰ ਹੋ ਗਏ, ਰਹਿ ਗਿਆ ਇਕੱਲਾ।
ਨਹੀਂ, ਹੁਣ ਤੁਹਾਡੇ ਗਹਿਣੇ ਵਾਪਸ ਮੋੜੇ ਨਹੀਂ ਸੁਨਿਆਰੇ ਦੇ?
ਨਾ ਜੀ ਨਾ, ਮੋੜੇ ਨਹੀਂ ਸੁਨਿਆਰ ਨੇ ਗਹਿਣੇ, ਸਾਨੂੰ ਮੋੜਤਾ ਕੱਲ੍ਹ।
ਹੂੰ।
ਹੁਣ ਅੱਜ ਦੇਖਦੇ ਜੀ ਫਿਰ ਉਹ ਦੂਜਾ ਜਿਹੜੇ ਸੁਨਿਆਰ ਤੀ ਜਿਹਦੇ ਕੋਲ ਝਾਂਜਰਾਂ ਤੇ ਉਹ ਭੱਜ ਗਿਆ।
ਕੀ ਸਰਕਾਰ ਤੋਂ ਕੀ ਮੰਗ ਕਰਦੇ ਆ ਵੀ ਜਿਹੜੇ ਜਿਸ ਤਰ੍ਹਾਂ ਨਸ਼ੇ ਜਾਂ ਪੁਲਿਸ ਜਿਹੜੀ ਆ ਨਸ਼ੇ ਤੇ ਕਿਸ ਤਰ੍ਹਾਂ ਕਾਬੂ ਪਾ ਸਕਦੀ ਹੈ ਜੀ?
ਅਸੀਂ ਤਾਂ ਇਹੀ ਕਹਿੰਦੇ ਵੀ ਨਸ਼ਾ ਬੰਦ ਹੋਣਾ ਚਾਹੀਦਾ ਜੀ, ਵੀ ਅਸੀਂ ਸਰਕਾਰ ਨੂੰ ਇਹੀ ਕਹਿੰਦੇ ਹੈਗੇ ਵੀ ਸਾਡੀ ਸੁਣੋ ਕੋਈ ਆ ਕੇ, ਕੋਈ ਨਹੀਂ ਸੁਣਦਾ ਜੀ। ਅਸੀਂ ਭੁੱਖੇ ਬੈਠੇ ਹਾਂ, ਤਿਹਾਏ ਬੈਠੇ, ਕੋਈ ਸਰਕਾਰ ਨਹੀਂ ਸਾਡੀ ਸੁਣਦੀ ਹੈਗੀ। ਪਿੰਡ ਦੇ ਵਿੱਚ ਆ ਕੇ ਦੇਖੋ ਜੀ, ਇਹਨੇ ਨੇ ਮਾਵਾਂ ਦੇ ਇਕੱਲੇ ਇਕੱਲੇ ਪੁੱਤ ਜਿਹੜੇ ਮਰ ਰਹੇ ਨੇ ਉਰੇ ਲਾ ਲਾ ਟੀਕੇ। ਇਹ ਮੇਰੇ ਵਾਲੇ ਨੇ ਵੀ ਸਾਰੀ ਨਾੜਾਂ ਬਲੋਕ ਕਰ ਲਈਆਂ ਜੀ, ਕੋਈ ਨਾੜ ਨਹੀਂ ਛੱਡੀ। ਹੁਣ ਇਹ ਪਤਾ ਨਹੀਂ ਕਿਵੇਂ ਲਾਉਂਦਾ ਕਿਵੇਂ ਨਾ ਜੀ, ਇਹ ਨਹੀਂ ਪਤਾ।
ਪੁਲਿਸ ਅੱਜ ਰੇਡ ਮਾਰਨ ਆਈ ਸੀ, ਜਿਹੜਾ ਤੁਹਾਡੇ ਨਾਲ ਮੁੰਡਾ ਉਹਨੂੰ ਵੀ ਫੜਨ ਆਈ ਸੀ ਕੋਈ?
ਉਹਨੂੰ ਤਾਂ ਉਹਦੇ ਬਾਰੇ ਤਾਂ ਜੀ ਮੈਨੂੰ ਪਤਾ ਨਹੀਂ ਹੈਗਾ ਵੀ ਫੜਨ ਆਈ ਤੀ ਕਿ ਇਹ ਆਈ ਪੁਲਿਸ ਸਾਡੇ ਘਰੇ ਵੀ ਹੈਗੀ ਤੀ, ਉੱਧਰ ਵੀ ਕਹਿੰਦੇ ਆ ਕੇ ਗਈ ਆ।
ਪੁਲਿਸ ਆਈ ਸੀ।
ਇਹ ਤਾਂ ਜੀ ਮੈਨੂੰ ਪਤਾ ਨਹੀਂ, ਮੈਂ ਐਵੇਂ ਕਹਿ ਦਾਂ, ਇਹ ਤੁਸੀਂ ਕਿਸੇ ਤੋਂ ਪਤਾ ਕਰ ਲਓ।
ਵੀਰੇ, ਕਹਿੰਦੇ ਪਿੰਡ ਲੁਬਾਣੇ ਦੇ ਵਿੱਚ ਪਹਿਲਾਂ ਵੀ ਨਸ਼ੇ ਨਾਲ ਓਵਰਡੋਜ਼ ਨਾਲ ਮੌਤ ਹੋਈ ਤੇ ਪਿੰਡ 'ਚ ਨਸ਼ਾ ਖਤਮ ਹੋ ਗਿਆ, ਕੀ ਹਾਲਾਤ ਪਿੰਡ ਦੇ ਨੇ?
ਪਿੰਡ ਦੇ ਹਾਲਾਤ ਜੀ, ਸੈਂਸੀਆਂ ਦੇ ਸਾਡੇ ਜੜ੍ਹਾਂ 'ਚ ਬੈਠਣ ਕਾਰਨ ਪਿੰਡਾਂ ਦੇ ਅ, ਸਾਡੇ ਨੌਜਵਾਨ ਮੁੰਡਿਆਂ ਦੇ ਬਹੁਤ ਹੀ ਤਰਸਯੋਗ ਹਾਲਤ ਨੇ। ਸਾਡੇ ਸੈਂਸੀਆਂ ਦੇ ਆਮ ਹੱਦ ਨਾਲੋਂ ਜ਼ਿਆਦਾ ਨਸ਼ਾ ਵਿਕਦਾ। ਸਰਕਾਰਾਂ ਕਹਿੰਦੀਆਂ ਨੇ ਘਰ ਘੋਟਾਉਣ ਦੇ ਬਹਾਨੇ ਲਾ ਕੇ ਇੱਕ ਵਾਰ, ਮਤਲਬ ਉਹੀ ਸਿਸਟਮ ਫੇਰ ਚੱਲ ਪਿਆ।
ਨਸ਼ਾ ਵਿਕ ਰਿਹਾ ਜੀ ਪੂਰਾ?
ਫੁੱਲ ਵਿਕ ਰਿਹਾ ਜੀ, ਨਜਾਇਜ਼ ਵਿਕ ਰਿਹਾ।
ਹੂੰ ਕਿੱਥੇ ਕਿਹੜੇ ਕਿਹੜੇ ਪਿੰਡਾਂ 'ਚ ਨਸ਼ਾ ਮਿਲਦਾ, ਕਿੱਥੋਂ ਲਿਆ ਰਹੇ ਨੇ ਨੌਜਵਾਨ ਸਾਰੇ?
ਇਹਦਾ ਹੀ ਹੁਣ ਤੁਸੀਂ ਇਹ ਦੇਖ ਲਓ, ਆਹ ਪਿੰਡ ਲੰਘ ਜਾਓ, ਗਾਹਾਂ ਵਾਲੇ ਪਿੰਡ ਐ ਨਹੀਂ ਪਤਾ ਵੀ ਕਿੰਨਾ ਕੁ ਮਿਲਦਾ ਹੋਵੇ। ਇਹਦਾ ਸਿਸਟਮ ਇਹਦਾ ਜਿਵੇਂ ਆਪਣੇ ਕਰਿਆਨਾ ਸਟੋਰ 'ਤੇ ਸਮਾਨ ਲੈਂਦੇ ਹਾਂ ਨਾ, ਐ ਸਿਸਟਮ ਹੋਇਆ ਪਿਆ। ਇਹ ਤਾਂ ਹੀ ਹੁਣ ਨੌਜਵਾਨਾਂ ਨੂੰ ਹਰ ਇੱਕ ਜਗ੍ਹਾ ਮਿਲਣ ਲੱਗ ਗਿਆ, ਓਵਰਡੋਜ਼ ਦੇ ਕਾਰਨ ਲਾਈ ਜਾਂਦੇ ਨੇ, ਮਰੀ ਜਾਂਦੇ ਨੇ।
ਇਹ ਨੌਜਵਾਨ ਕਹਿੰਦੇ ਸਾਨੂੰ ਸਰਕਾਰ ਸਾਥ ਦੇਵੇ, ਅਸੀਂ ਨਸ਼ਾ ਛੱਡਣ ਨੂੰ ਤਿਆਰ ਹਾਂ ਬਿਲਕੁਲ।
ਜੇ ਸਰਕਾਰ ਇਹ ਬੰਦ ਕਰ ਦੇ, ਜੇ ਮਿਲੇ ਹੀ ਨਾ, ਫਿਰ ਇਹ ਕਿੱਥੋਂ ਕਰਨਗੇ? ਅਖੀਰ ਨੂੰ ਇਹ ਤਾਂ ਛੱਡਣਾ ਹੀ ਪੈਣਾ ਫਿਰ ਇਹਨਾਂ ਨੂੰ।
ਸਰਕਾਰ ਦੀ ਯੁੱਧ ਨਸ਼ਾ ਵਿਰੁੱਧ ਸਕੀਮ ਕਿੰਨੀ ਕੁ ਚੱਲ ਰਹੀ ਹੈ?
ਉਹ ਫੇਲ ਹੋ ਗਈ ਜੀ, ਫੇਲ ਹੋ ਗਈ ਉਹ ਤਾਂ ਉਹ ਤਾਂ ਬਿਲਕੁਲ ਫੇਲ ਆ।
ਹੂੰ
ਆਹ ਸਾਇੰਸੀਆਂ ਦੇ ਸਾਡੀ ਦੇਖ ਲਓ ਤੁਸੀਂ, ਬਾਹਲੀ ਦੂਰ ਨਾ ਜਾਵੋ, ਇਹਨਾਂ ਦੇ ਪੈਸੇ ਲਿਓ ਡੰਗਰਾਂ ਜਿਹੇ ਵਾਲੇ ਘਾਹ ਢਾਹ ਕੇ ਇੱਕ ਵਾਰ ਬਹਾਨਾ ਜਿਹਾ ਬਣਾਤਾ ਤੀ, ਹੁਣ ਫਿਰ ਉਹੀ ਕੰਮ ਫੇਰ ਚੱਲ ਰਿਹਾ।
ਘਰ ਸਾਰੇ ਖੁੱਲ ਗਏ ਹਨਾ ਰੋਟੀ ਨੂੰ,
ਮੈਂ ਬਿਲਕੁਲ ਖੁੱਲ੍ਹ ਗਈ।
ਪੁਲਿਸ ਨਹੀਂ ਕੁਝ ਕਰਦੀ?
ਨਾ, ਪੁਲਿਸ ਦੀ ਕੋਈ ਸਹਾਇਤਾ ਨਹੀਂ ਹੈ। ਪੁਲਿਸ ਤਾਂ ਗੱਡ ਕੇ ਸਾਥ ਦਿੰਦੀ ਆ।
ਹੂੰ
ਹੂੰ, ਪੁਲਿਸ ਦੀ ਕੋਈ ਸਹਾਇਤਾ ਨਹੀਂ ਹੈਗੀ। ਜੇ ਪੁਲਿਸ ਦੀ ਸਹਾਇਤਾ ਨਾਲ ਹੋਵੇ, ਨੌਜਵਾਨ ਨਾ ਸੁਧਰ ਜਾਣ।
ਪਤਾ ਹੀ ਮੈਨੂੰ।
ਮੁੰਡਾ ਚੱਕ ਲਾ, ਨਾਲ ਦੀ ਨਾਲ ਮੁੰਡੇ ਨੂੰ ਬਿਠਾ ਕੇ ਚਲੇ ਜਾਂਦਾ ਚੱਕ ਲਾ।
ਸਰ, ਜਿਹੜਾ ਲੁਬਾਣਾ ਅ, ਟੇਕ- ਮਸਲਾ ਲੁਬਾਣੇ ਦਾ ਜੀ, ਉੱਥੇ ਨੌਜਵਾਨ ਵੱਲੋਂ ਆਪਣੇ ਗਹਿਣੇ ਚੋਰੀ ਕਰਕੇ ਨਸ਼ੇ ਦੀ ਪੂਰਤੀ ਕੀਤੀ ਜਾ ਰਹੀ ਹੈ ਤੇ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਅਸੀਂ ਜੀ ਰਾਤ ਵੀ ਰੇਡ ਕੀਤੀ ਸੀਗੀ ਤੇ ਸਾਨੂੰ ਮਿਲਿਆ ਨਹੀਂ, ਤੇ ਉਹਦੇ ਮਦਰ ਤੋਂ ਅਸੀਂ ਬਿਆਨ ਲਿਖਾਉਣ ਨੂੰ ਕਿਹਾ ਉਹਨਾਂ ਨੂੰ, ਤੇ ਉਹ ਹਲੇ ਸਲਾਹ ਕਰ ਰਹੇ ਨੇ ਵੀ ਸਾਡਾ ਲੜਕਾ ਹੋਣ ਦੇ ਕਾਰਨ ਉਹ ਬਿਆਨ ਲਿਖਾ ਨਹੀਂ ਰਹੇ, ਤੇ ਹੁਣ ਉਹ ਜਿਵੇਂ ਹੀ ਸਾਨੂੰ ਬਿਆਨ ਲਿਖਾਉਣਗੇ ਤਾਂ ਅਸੀਂ ਕਾਰਵਾਈ ਜਿਹੜੀ ਬਣਦੀ ਹੈ ਉਹ ਕਰ ਦਾਂਗੇ।
ਇਹਦਾ ਪਿੰਡਾਂ 'ਚ ਸਰ ਨਸ਼ੇ ਦੇ ਬੜੀ ਗੱਲ ਆ ਰਹੀ ਹੈ ਵੀ ਨਸ਼ਾ ਵਿਕ ਰਿਹਾ ਜੀ, ਕਿਸ ਤਰ੍ਹਾਂ ਨਸ਼ੇ ਨੂੰ ਠੱਲ ਕਿਉਂ ਨਹੀਂ ਪੈ ਰਹੀ?
ਨਹੀਂ, ਨਸ਼ੇ ਨੂੰ ਜੀ ਪੂਰੀ ਠੱਲ ਪਾ ਰਹੇ ਸੀ ਪਹਿਲਾਂ ਵੀ, ਮਹੀਨੇ ਪਹਿਲਾਂ ਹੁਣ ਇਹਨਾਂ ਨੇ ਕਮੇਟੀ ਬਣਾਈ ਸੀ, ਅਸੀਂ ਉਹਦੇ ਵਿੱਚ ਆਪ ਦਾ ਨੰਬਰ ਵੀ ਦਿੱਤਾ ਸੀਗਾ। ਜਿਹੜੇ ਮੁੰਡੇ ਕਰਨ ਵਾਲੇ ਸੀਗੇ ਅਸੀਂ ਉਹ ਐਡਮਿਟ ਵੀ ਬਹੁਤ ਕਰਵਾਤੇ, ਜਿਨ੍ਹਾਂ ਦੇ ਇਹਨਾਂ ਨੇ ਨਾਂ ਲਿੱਤਾ ਸੀਗਾ ਉਹਨਾਂ ਦੇ ਅਸੀਂ ਰੈਗੂਲਰਲੀ ਪਰਚਾ ਵੀ ਦੇ ਰਹੇ ਹਾਂ। ਅਸੀਂ ਘੱਟੋ ਘੱਟ ਦੋ ਮਹੀਨਿਆਂ ਦੇ ਵਿੱਚ ਉੱਥੇ ਛੇ ਸੱਤ ਬੰਦੇ ਫੜ ਕੇ ਅਸੀਂ ਪਰਚਾ ਦੇ ਦਿੱਤਾ ਜਿਨ੍ਹਾਂ 'ਤੇ, ਅਤੇ ਚਾਰ ਪੰਜ ਮੁੰਡੇ ਸੀਗੇ ਜਿਹੜੇ ਅਸੀਂ ਨਸ਼ਾ ਛੁਡਾਊ ਕੇਂਦਰ ਵਿੱਚ ਐਡਮਿਟ ਕਰਾ ਤੇ। ਰੈਗੂਲਰਲੀ ਅਸੀਂ ਇਸ 'ਤੇ ਵਾਚ ਕਰ ਰਹੇ ਹਾਂ ਡੇਲੀ, ਸਾਡੀ ਟੀਮ ਇੰਚਾਰਜ ਸਾਹਿਬ ਸਾਡੇ ਰੇਡ ਵੀ ਕਰ ਰਹੇ ਨੇ ਉੱਥੇ, ਅਤੇ ਅਸੀਂ ਪੂਰਾ ਆਪਣੇ ਵੱਲੋਂ ਸੌ ਪਰਸੈਂਟ ਐਫਰਟ ਕਰ ਰਹੇ ਹਾਂ।
ਜਿਸ ਨੇ ਸਰ ਨ- ਗਹਿਣੇ ਖਰੀਦੇ ਨੇ ਜੀ, ਉਹਦਾ ਵੀ ਦੋਸ਼ ਸਾਹਮਣੇ ਆ ਰਿਹਾ ਵੀ ਉਹਨੇ ਬੈ- ਗਹਿਣੇ ਖਰੀਦੇ ਨੇ ਜੀ।
ਉਹ ਹਜੇ ਤਾਂ ਦੇਖੋ ਜੀ ਤਫਤੀ ਸਾਨੂੰ ਪਹਿਲਾਂ ਤਾਂ ਲ- ਲੜਕਾ ਮਦਰ ਉਹਦੀ ਬਿਆਨ ਲਿਖਾਵੇ, ਫਿਰ ਅਸੀਂ ਲੜਕਾ ਇਹਨੂੰ ਪੁੱਛ ਗਿੱਛ ਕਰੀਏ, ਫਿਰ ਜਿਹਨੂੰ ਵੇਚਿਆ, ਜੋ ਹੁਣ ਤੱਕ ਦੀ ਇਨਫੋਰਮੇਸ਼ਨ ਆ ਵੀ ਭਾਦਸੋਂ ਸਾਈਡ ਕਿਸੇ ਨੂੰ ਵੇਚਿਆ ਇਹਨਾਂ ਨੇ, ਅਤੇ ਫਿਰ ਅਸੀਂ ਮੁੰਡੇ ਨੂੰ ਕਰਕੇ ਤਫਤੀਸ਼ ਦੇ ਵਿੱਚ ਲੈ ਕੇ ਜਿਹਨੂੰ ਵੇਚਿਆ ਉਹਦਾ ਨਾਂ ਲੈ ਕੇ ਅਤੇ ਉਹਨੂੰ ਵੀ ਅਸੀਂ ਅਰੈਸਟ ਕਰਾਂਗੇ।